ਸਤਿ ਸ਼੍ਰੀ ਅਕਾਲ ਜੀ। ਮੌਸਮ ਜਿਵੇਂ ਕਿ ਹੁਣ ਬਦਲ ਚੁੱਕਿਆ ਤੇ ਅਸੀਂ ਕਲਮਾਂ ਰਾਹੀਂ ਬੂਟੇ ਦੇ ਅੱਗੇ ਅੱਗੇ ਵਧਾ ਰਹੇ ਸਕਦੇ ਹਾਂ। ਤੇ ਬਾਈ ਜੀ, ਅੱਜ ਸੋ ਰਾਤ ਦੀ ਰਾਣੀ, ਆਹ ਰਾਤ ਦੀ ਰਾਣੀ ਦੀ ਕਲਮ ਅਸੀਂ ਲਾ ਰਹੇ ਹਾਂ, ਵੱਢ ਕੇ ਲਿਆਂਦੀ ਆ ਤੇ ਇਹਨੂੰ ਹੁਣ ਅਸੀਂ ਇਸ ਤਰ੍ਹਾਂ ਹੀ ਤਿਆਰ ਕਰਨਾ ਆਪਾਂ ਇਹਨੂੰ।
ਲਿਆਂਦੀ ਆ ਵੱਢ ਕੇ।
ਤੇ ਵੀਰ ਜੀ ਦੱਸਣਗੇ ਵੀ ਕਿਸ ਤਰ੍ਹਾਂ ਇਹਨੂੰ ਪਾਣੀ ਦੇਣਾ, ਧੁੱਪੇ ਛਾਵੇਂ ਕਿਵੇਂ ਰੱਖਣੀ ਹੈ, ਕਿਸ ਤਰ੍ਹਾਂ ਇਹਦੀ ਹਿਫਾਜ਼ਤ ਕਰਨੀ ਹੈ। ਆਹ ਲਓ ਜੀ।
ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਮੌਸਮ ਹੁਣ ਚੇਂਜ ਹੋ ਗਿਆ, ਦਰਖਤ ਫੁੱਟਣ ਲੱਗ ਗਏ ਆ, ਪੱਤੇ ਕੱਢਣ ਲੱਗ ਗਏ ਆ, ਤੇ ਅੱਜ ਤੁਹਾਨੂੰ ਦੱਸਦੇ ਹਾਂ ਅਸੀਂ ਕਲਮ ਦੁਆਰਾ ਰਾਤ ਦੀ ਰਾਣੀ ਦਾ ਪੌਦਾ ਜਿਹੜਾ ਆਪਾਂ ਤਿਆਰ ਕਰਨਾ ਹੈ। ਰਾਤ ਦੀ ਰਾਣੀ ਦਾ ਪੌਦਾ ਇੱਕ ਇਹੋ ਜਿਹਾ ਪੌਦਾ ਹੈ ਕਿ ਸਾਨੂੰ ਹਰ ਇੱਕ ਘਰ ਦੇ ਵਿੱਚ ਇਹ ਲੱਗਿਆ ਹੋਣਾ ਚਾਹੀਦਾ, ਕਿਉਂਕਿ ਆਪਣੇ ਘਰਾਂ ਦੇ ਵਿੱਚ ਨਾ ਇੱਕ ਕਲੀ ਲੱਗੀ ਹੁੰਦੀ ਹੈ ਗੁਲਾਬੀ ਜਿਹੇ ਰੰਗ ਦੀ, ਤੇ ਉਹਨੂੰ।
ਜੀ,